ਲੈ ਕੇ ਆਏ ਸੀਗੇ ਉਹ ਬੰਦੂਕਾਂ ਨੀ, ਮਿੱਤਰਾਂ ਨੇ ਉਹ ਵੀ ਖੋਹ ਲੀਆਂ। ਸਾਰੇ ਸ਼ਹਿਰ ਵਿੱਚ ਪੈ ਗਿਆ ਸਨਾਟਾ ਨੀ, ਯਾਰਾਂ ਨੇ ਚਲਾਈਆਂ ਗੋਲੀਆਂ। ਉਹ ਪੂਰੇ ਪੈ ਗਿਆ majithe ਚ ਸਨਾਟਾ ਨੀ, ਯਾਰਾਂ ਨੇ ਚਲਾਈਆਂ ਗੋਲੀਆਂ। ਸ਼ਾਹ ਹੋਣੀਆਂ ਨੂੰ ਸਪੋਰਟ ਕਰਦੇ ਆ ਭਿੰਦ ਸ਼ਾਹ ਜੀ। ਉਹ ਪਿੱਠ ਲੱਗਣ ਨਾ ਦਿੱਤੀ ਭਿੰਦ ਸ਼ਾਹ ਦੀ ਸਪੋਰਟ ਨੇ। ਉਹ ਪਿੱਠ ਲੱਗਣ ਨਾ ਦਿੱਤੀ ਭਿੰਦ ਸ਼ਾਹ ਦੀ ਸਪੋਰਟ ਨੇ। ਉਹਦੇ ਤੇ ਆਕਾਸ਼ ਜਿਹੇ ਯਾਰ ਸਾਡੇ ਬਹੁਤ ਨੇ। ਉਹ ਪਿੱਠ ਲੱਗਣ ਨਾ ਦਿੱਤੀ ਭਿੰਦ ਸ਼ਾਹ ਦੀ ਸਪੋਰਟ ਨੇ। ਉਹਦੇ ਤੇ ਆਕਾਸ਼ ਜਿਹੇ ਯਾਰ ਸਾਡੇ ਬਹੁਤ ਨੇ। ਉਹ ਗੱਲਾਂ ਅਰਸ਼ ਚ ਹੋਣ ਨੇ ਆ ਤੇਰੇ ਨਾਲ ਅੱਜ ਸੱਚੀਆਂ ਹੀ ਖੋਲੀਆਂ। ਉਹ ਸਾਰੇ ਸ਼ਹਿਰ ਵਿੱਚ ਪੈ ਗਿਆ ਸਨਾਟਾ ਨੀ, ਯਾਰਾਂ ਨੇ ਚਲਾਈਆਂ ਗੋਲੀਆਂ। ਉਹ ਪੂਰੇ ਪੈ ਗਿਆ majithe ਚ ਸਨਾਟਾ ਨੀ, ਯਾਰਾਂ ਨੇ ਚਲਾਈਆਂ ਗੋਲੀਆਂ।